ਇਮਾਨਦਾਰੀ ਇਹ ਡੇਟ 25 ਚਾਰ ਨੂੰ ਇੱਕ ਅਫੇਰ ਦਰਜ ਕਰਾਈ ਸੀ ਬਲਜੀਤ ਸਿੰਘ ਜਿਹੜਾ ਕਿ ਰੈਡੀਮੇਡ ਦੁਕਾਨ ਤੇ ਕੰਮ ਕਰਦਾ ਵੀ 24 ਤਰੀਕ ਸ਼ਾਮ ਨੂੰ 7-8 ਵਜੇ ਕਰੀਬ ਆਪਣੀ ਸਕੂਟਰ ਚਲ ਰਹੀ ਸੀ ਅੱਗੋਂ ਨੋਵਾ ਗੱਡੀ ਵਾਲੇ ਆਏ ਤੋਂ ਉਹਨਾਂ ਨੇ ਉਹ ਟੱਕਰ ਮਾਰੀ ਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ ਤੋਂ ਕੋਹਾੜਾ ਸਾਈਡ ਤੇ ਜਾ ਕੇ ਲੱਖੋਵਾਲ ਪਿੰਡ ਦੇ ਰਸਤੇ ਦੇ ਵਿੱਚ ਉਹਨੂੰ ਸੁਰਤਾ ਤੇ ਉਹਦਾ ਬੈਗ ਤੇ ਮੋਬਾਈਲ ਤੇ ਹੋਰ ਸਮਾਨ ਜਿਹੜਾ ਜ਼ਰੂਰੀ ਉਹ ਖੋ ਕਰ ਲਿਆ ਪਿਸਤੌਲ ਦੀ ਨੋਕ ਤੇ ਡਰਾ ਤੰਕਾ ਕੇ ਇਸ ਸੰਬੰਧੀ ਮੁਕਦਮਾ ਦਰਜ ਕਰਕੇ ਐਫਆਈਆ ਨੰਬਰ 89 379 ਵੀ ਦਰਜ ਕਰਕੇ ਤੋਂ ਇਹਦੀ ਤਤੀਸ ਐਸਐਚਓ ਸਾਹਿਬ ਨੇ ਅਮਲ ਲਿਆਂਦੀ ਸੀਪੀ ਸਾਹਿਬ ਦੀ ਗਾਈਡਲਾਈਨ ਤੇ ਤੋਂ ਐਡੀਐਸਪੀ ਫੋਰ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਸੂਝ-ਬੂਝ ਹੇਠ ਜਿਹੜਾ ਟੈਕਨੀਕਲ ਤਰੀਕੇ ਨਾਲ ਇਹਨੂੰ ਜ਼ਿਆਦਾ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤੋਂ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਗਿਆ 28 ਤਰੀਕ ਨੂੰ ਜੋ ਤਿੰਨੇ ਬੰਦੇ ਸੀਗੇ ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਮ ਹੈਗਾ ਜੱਜ ਜੱਜ ਸਿੰਘ ਤੋ ਮੇਨ ਬੰਦਾ ਜਿਹੜਾ ਗੁਰਬਿੰਦਰ ਸਿੰਘ ਰੂਬੀ ਹੈਗਾ ਤੇ ਨਾਲ ਉਹਦਾ ਸਾਥੀ सोनू ਸਿੰਘ ਤੇ ਤੀਜਾ ਵੀਰਵਲ ਸਿੰਘ ਹੈ ਤੇ ਚੌਥਾ ਜੱਜ ਸਿੰਘ ਪੰਜਵਾਂ ਬੰਦਾ ਜਿਹੜਾ ਅੰਗ੍ਰਿਸ਼ਟਾ ਕਰਨਾ ਉਹਦਾ ਨਾਮ ਹੈਗਾ ਅਜੈ ਤੋ ਇਹ ਕੀ ਕਰਦੇ ਸੀਗੇ ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉਥੇ ਰੈਕੀ ਕਰਦੇ ਸੀ ਰੈਕੀ ਕਰਕੇ ਜਿਹੜਾ ਦੁਕਾਨਦਾਰ ਹੈਗਾ ਜੱਜ ਸਿੰਘ ਉਹਨੇ ਦੱਸਿਆ ਵੀ ਜਿਹੜਾ ਮਤਲਬ ਆਹ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ ਨਾ ਬੈਗ ਭਰ ਕੇ ਲੈ ਕੇ ਜਾਂਦਾ ਕਾਫੀ ਲੱਖਾਂ ਰੁਪਏ ਦੇ ਤਵਾਜ਼ੇ ਪੈਸੇ ਹੁੰਦੇ ਨੇ ਤੋ ਇਹਨੇ ਦੂਜਿਆਂ ਨੂੰ ਦੱਸਿਆ ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈ ਉਹਦੇ ਖਿਲਾਫ ਪਹਿਲੋ ਵੀ ਦੋ ਤਿੰਨ ਪਰਚੇ ਦਰਜਨ ਲੁੱਟ ਖੋਦੇ। ਤੋ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਵੀਰ ਬਲੁਰ ਬੰਟੀ ਇਹ ਰਾਕੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਤੇ ਜਦੋਂ ਉਹਨੇ ਲੋਕੇਸ਼ਨ ਦੱਸਦੀ ਵੀ ਨੇੜੇ ਪਹੁੰਚ ਗਿਆ ਆਪਣੇ ਘਰ ਨੂੰ ਮੋੜ ਲੱਗਾ ਜੀਟੀਵੀ ਨਗਰ ਨੂੰ। ਉੱਥੇ ਇਹਨਾਂ ਨੇ ਟੱਕਰ ਮਾਰ ਕੇ ਸਾਲਾ ਅਨੋਵਾ ਦੇ ਵਿੱਚ ਤੋ ਉਹਨੂੰ ਚੱਕ ਕੇ ਲੈ ਗਏ। ਤੋ ਜੋ ਸੁਪਰੀਮ 70000 ਰੁਪਏ ਦੀ ਖੋਹ ਕੀਤੀ ਆ ਜੋ ਬੰਦੇ ਅਰੈਸਟ ਕਰ ਲਏ ਨੇ ਅਨੋਵਾ ਅੰਦਾਤਰ ਤੇ ਪਿਸਤੌਲ ਇਹਨਾਂ ਦਾ ਬਰਾਮਦ ਹੋ ਗਿਆ। ਨਛੇ ਦੀ ਆਪੀ ਤਾਂ ਇਹ ਨਛੇ ਕੰਦੇ ਆਦੀ ਆ ਜੀ ਪਹਿਲਾਂ ਵੀ ਕੋਈ ਵਾਰ ਦਾ ਪਹਿਲਾਂ ਦੋ ਤਿੰਨ ਮੁਕੰਮਲ ਦਰਜਾਂ ਦਾ ਲੁੱਟ ਕੋਦੇ ਸਰ ਇਹ ਕਿੱਥੋਂ ਦੇ ਆਣ ਵਾਲੇ ਇਹ ਹੈਗੇ ਆ ਕਤਵੇਵਾਲ ਗੁਜਰਾ ਤੇ ਲੱਡੂ ਵਾਲਾ ਤਿੰਨ ਜਿਹੜੇ ਮੇਨ ਬੰਦੇ ਹੈਗੇ ਆ ਤੇ ਚੌਥਾ ਵੀ ਕਤਵੇਵਾਲ ਦਾ ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਅਜੇ ਪਤਾ ਕਰਨਾ ਉਹਦਾ ਨਾਂ ਹੀ ਪਤਾ ਲੱਗਾ ਵੀ ਅਜੇ ਉਹ ਕਰਨਾ ਕੋਈ ਹਥਿਆਰ ਜਦੋਂ ਮਾਰੇ ਹਥਿਆਰ ਦੇ ਹਾਂ ਅਜੇ ਤੇ ਇਹਦੇ ਕੋਲੇ ਇੱਕ ਪਿਸਤੌਲ ਬਰਾਮਦ ਹੋਇਆ ਜਿਹੜਾ ਨਕਲੀ ਹੈ ਲੇਕਿਨ ਅਸਲੀ ਵੈਪਨ ਵੀ ਹੋਣ ਦੀ ਉਮੀਦ ਹੈਗੀ ਜੋ ਰਿਮਾਂਡ ਲੈ ਕੇ ਇਹਨਾਂ ਤੋਂ ਬਰਾਮਦ ਕੀਤਾ ਜਾਊਗਾ ਸਰ ਇਹਨਾਂ ਦੀ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਕਰੀਬ 22 26 25 26 ਸਾਲ ਹੈ ਇਹ ਮਾਮਲਾ ਕਰੇ ਇਹ ਵਿਕੜ 25 ਚਾਰ ਨੂੰ ਇੱਕ ਅਫੀਰ ਦਰਜ ਕਰਾਈ ਸੀ ਬਲਜੀਤ ਸਿੰਘ ਜਿਹੜਾ ਕਿ ਰੈਡੀਮੇਡ ਦੁਕਾਨ ਤੇ ਕੰਮ ਕਰਦਾ ਵੀ 24 ਤਰੀਕ ਸ਼ਾਮ ਨੂੰ 7-8 ਵਜੇ ਕਰੀਬ ਆਪਣੀ ਸਕੂਟਰੀ ਚੈਰਾ ਸੀ ਅਗੋ ਨੋਵਾ ਗੱਡੀ ਵਾਲੇ ਆਏ ਤੋਂ ਉਹਨਾਂ ਨੇ ਉਹ ਟੱਕਰ ਮਾਰੀ ਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ ਤੋਂ ਕੋਹਾੜਾ ਸਾਈਡ ਤੇ ਜਾ ਕੇ ਲੱਖੋ ਵਾਲ ਪਿੰਡ ਦੇ ਰਸਤੇ ਦੇ ਵਿੱਚ ਉਹਨੂੰ ਸੁੱਟਤਾ ਤੇ ਉਹਦਾ ਬੈਗ ਉੱਤੇ ਮੋਬਾਈਲ ਤੇ ਹੋਰ ਸਮਾਨ ਜਿਹੜਾ ਜ਼ਰੂਰੀ ਉਹ ਖੋ ਕਰ ਲਿਆ ਪਿਸਤੌਲ ਦੀ ਨੋਕ ਤੇ ਡਰਾਾ ਧੰਗਾ ਕੇ ਇਸ ਸੰਬੰਧੀ ਮੁਕਦਮਾ ਦਰਜ ਕਰਕੇ ਐਫ ਆਈ ਆ ਨੰਬਰ 89 379 ਵੀ ਦਰਜ ਕਰਕੇ ਤੋਂ ਇਹਦੀ ਤਤੀਸ ਐਸ ਐਚਓ ਸਾਹਿਬ ਨੇ ਅਮਲ ਲਿਆਂਦੀ ਸੀਪੀ ਸਾਹਿਬ ਦੀ ਗਾਈਡਲਾਈਨ ਤੇ ਦੋ ਐਡੀਐਸਪੀ ਫੋਰ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਸੂਝ-ਬੂਝ ਹੇਠ ਜਿਹੜਾ ਟੈਕਨੀਕਲ ਤਰੀਕੇ ਨਾਲ ਇਹਨੂੰ ਜ਼ਿਆਦਾ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੋਂ ਇਹਦੇ ਵਿੱਚ ਤਿੰਨ ਬੰਦੇ ਨੂੰ ਅਰੈਸਟ ਕੀਤਾ ਗਿਆ 28 ਤਰੀਕ ਨੂੰ। ਜੋ ਤਿੰਨੇ ਬੰਦੇ ਸੀਗੇ ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਂ ਹੈਗਾ ਜੱਜ ਜੱਜ ਸਿੰਘ। ਤੋਂ ਮੇਨ ਪਿੰਦਾ ਜਿਹੜਾ ਗੁਰਵਿੰਦਰ ਸਿੰਘ ਰੂਬੀ ਹੈਗਾ ਤੇ ਨਾਲ ਉਹਦਾ ਸਾਥੀ सोनू ਸਿੰਘ ਤੇ ਤੀਜਾ ਵੀਰਵਲ ਸਿੰਘ ਹੈ ਤੇ ਚੌਥਾ ਜੱਜ ਸਿੰਘ ਅਨਿਵਾ ਬੰਦਾ ਜਿਹੜਾ ਅਜੇ ਅੰਗਰੇਸਟਾ ਕਰਨਾ ਉਹਦਾ ਨਾਮ ਹੈਗਾ ਅਜੇ ਤੋਂ ਇਹ ਕੀ ਕਰਦੇ ਸੀਗੇ ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉਥੇ ਰੈਕੀ ਕਰਦੇ ਸੀ ਰੈਕੀ ਕਰਕੇ ਜਿਹੜੇ ਦੁਕਾਨਦਾਰ ਹੈਗਾ ਜੱਜ ਸਿੰਘ ਉਹਨੇ ਦੱਸਿਆ ਵੀ ਜਿਹੜਾ ਮਤਲਬ ਆਹ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ ਹਨ ਬੈਗ ਭਰ ਕੇ ਲੈ ਕੇ ਜਾਂਦਾ ਕਾਫੀ ਲੱਖਾਂ ਰੁਪਏ ਦੇ ਤਵਾਜ ਪੈਸੇ ਹੁੰਦੇ ਨੇ ਤੋਂ ਇਹਨੇ ਦੂਜਿਆਂ ਨੂੰ ਦੱਸਿਆ ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈ ਉਹਦੇ ਖਿਲਾਫ ਪਿੱਲੋ ਵੀ ਦੋ ਤਿੰਨ ਪਰਚੇ ਦਰਜਨ ਲੁੱਟ ਖੋਹ ਦੇ ਤੋਂ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਵੀਰ ਬਲੂਰ ਬੰਟੀ ਇਹ ਰਾਤੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਤੇ ਜਦੋਂ ਉਹਨੇ ਲੋਕੇਸ਼ਨ ਦੱਸਦੀ ਵੀ ਨੇੜੇ ਪਹੁੰਚ ਗਿਆ ਆਪਣੇ ਘਰ ਨੂੰ ਮੋੜ ਲੱਗਾ ਜੀਟੀਵੀ ਨਗਰ ਨੂੰ ਉੱਥੇ ਇਹਨਾਂ ਨੇ ਟੱਕਰ ਮਾਰ ਕੇ ਸਾਲਾ ਅਨੋਵਾ ਦੇ ਵਿੱਚ ਤੋਂ ਉਹਨੂੰ ਚੱਕ ਕੇ ਲੈ ਗਏ ਸੋ ਜੋ ਸੁਪਰੀਮ 70000 ਰੁਪਏ ਦੀ ਖੋਹ ਕੀਤੀ ਆ ਜੋ ਬੰਦੇ ਅਰੈਸਟ ਕਰ ਲਏ ਨੇ ਅਨੋਵਾ ਅੰਦਾਤਰ ਤੇ ਪਿਸਤੌਲ ਇਹਨਾਂ ਦਾ ਬਰਾਮਦ ਹੋ ਗਿਆ ਇਹ ਨਸ਼ੇ ਦੀ ਆਦੀ ਤਾਂ ਇਹ ਨਸ਼ੇ ਕੰਦੇ ਆਦੀ ਆ ਜੀ ਪਹਿਲਾਂ ਵੀ ਕੋਈ ਵਾਰ ਦਾ ਪਹਿਲਾਂ ਦੋ ਤਿੰਨ ਮੁਕੰਮਲ ਦਰਜਾਂ ਦਾ ਲੁੱਟ ਖੋਹਦੇ ਸਾਰੇ ਕਿੱਥੋਂ ਦੇ ਆਣ ਵਾਲੇ ਇਹ ਹੈਗੇ ਆ ਕਤਵੇਵਾਲ ਗੁਜਰਾ ਤੇ ਲੱਡੂ ਵਾਲਾ ਤਿੰਨ ਜਿਹੜੇ ਮੇਨ ਬੰਦੇ ਹੈਗੇ ਆ ਤੇ ਚੌਥਾ ਵੀ ਕਤਵੇਵਾਲ ਦਾ ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਅਜੇ ਪਤਾ ਕਰਨਾ ਉਹਦਾ ਨਾਮ ਹੀ ਪਤਾ ਲੱਗਾ ਵੀ ਅਜੇ ਉਹ ਕਰ ਨੂੰ ਕੋਈ ਹਥਿਆਰ ਜਾਨੂ ਮਾਰੇ ਹਥਿਆਰ ਦੇ ਹਾਂ ਅਜੇ ਤੇ ਇਹਦੇ ਕੋਲੇ ਇੱਕ ਪਿਸਤੌਲ ਬਰਾਮਦ ਹੋਇਆ ਜਿਹੜਾ ਨਕਲੀ ਹੈ ਲੇਕਿਨ ਅਸਲੀ ਵੈਪਨ ਵੀ ਹੋਣ ਦੀ ਉਮੀਦ ਹੈਗੀ ਜੋ ਰਿਮਾਂਡ ਲੈ ਕੇ ਇਹਨਾਂ ਤੋਂ ਬਰਾਮਦ ਕੀਤਾ ਜਾਊਗਾ ਸਰ ਇਹਨਾਂ ਦੀ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਕਰੀਬ 22 26 25 26 ਸਾਲ ਹੈ